एक मिनट, एक मिनट, दे रहा हूँ, दे रहा हूँ।
ਦੇ ਰਹੇ ਹੋ ਤੇ ਚੱਕ ਦੋ ਫੱਟੇ।
ਵਾਲੀਆ ਜੀ, ਵਾਲੀਆ ਜੀ।
ਆਇਆ, ਇਸ ਬਾਰੇ ਕੀ ਸੰਦੇਸ਼ ਆਇਆ ਸੰਗਤਾਂ ਨੂੰ ਔਰ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੇਰਾ ਨਾਮ ਯੁਵਰਾਜ ਜੁਨੇਜਾ, ਹਰਪਾਲ ਜੁਨੇਜਾ ਦਾ ਬੇਟਾ, ਗ੍ਰੀਨ ਮੈਨ ਭਗਵਾਨ ਦਾਸ ਜੁਨੇਜਾ ਦਾ ਪੋਤਾ। ਸਭ ਤੋਂ ਪਹਿਲਾਂ ਤਾਂ ਸਮੂਹ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅਤੇ ਅੱਜ ਗੁਰਪੁਰਬ ਦੇ ਖਾਸ ਮੌਕੇ 'ਤੇ ਮ ਇੱਕ ਦਿਨ ਬਾਅਦ, ਕਿਉਂਕਿ ਕੱਲ੍ਹ ਤਾਂ ਤੁਹਾਨੂੰ ਪਤਾ ਸਾਰੇ ਦੇਸ਼ ਨੇ ਲੰਗਰ ਲਾਏ ਹੋਏ ਸੀ, ਅਸੀਂ ਕਿਹਾ ਵੀ ਅੱਜ ਕਰਦੇ ਹਾਂ। ਅਤੇ ਗੁਰ ਗੁਰਪੁਰਬ ਦੇ ਨਾਲ ਨਾਲ ਸੋਨੇ 'ਤੇ ਸੁਹਾਗਾ, ਅੱਜ ਦਾਦੂ ਦਾ ਬਰਥਡੇ ਵੀ ਹੈ ਅਤੇ ਉਹਦੇ ਕਰਕੇ ਅੱਜ ਅਸੀਂ ਲੰਗਰ ਲਾਇਆ ਅਤੇ ਪ੍ਰਾਰਥਨਾ ਕਰਦੇ ਹਾਂ ਸਾਰੇ ਖੁਸ਼ਹਾਲ ਰਹਿਣ, ਸਾਰੇ ਅੱਗੇ ਤਰੱਕੀ ਕਰਨ ਅਤੇ ਖੁ
ਆਪਣੀ ਜਿਹੜੀ ਤੁਹਾਡੀ ਪੋਲੀਟੀਕਲ ਜਰਨੀ ਆ, ਉਹਦੇ ਬਾਰੇ ਤੁਸੀਂ ਦੋ ਸ਼ਬਦ ਬੋਲੋ।
ਮੇਰੀ ਤਾਂ ਹਾਲੇ ਜੀ ਕਿੰਨੀ ਕੁ ਕਿਹੜੀ ਪੋਲੀਟੀਕਲ ਜਰਨੀ, ਹਾਲੇ ਤਾਂ ਮੈਂ ਬਾਈਆਂ ਦਾ ਹੋਣਾ ਅਗਲੇ ਹਫ਼ਤੇ ਅਤੇ ਬਾਕੀ ਬਸ ਨਕਸ਼ੇ ਕਦਮਾਂ 'ਤੇ ਚੱਲੀ ਜਾਂਦੇ ਹਾਂ, ਜਿਵੇਂ ਦਾਦਾ ਜੀ ਕਹਿੰਦੇ ਨੇ, ਜਿਵੇਂ।
ਜੀ।